Healthy Kitchen ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਭਿੰਡੀ ਔਰ ਕੱਟ ਕੇ ਮੈਂ ਸਵੇਰੇ ਇਹਨੂੰ ਅੱਛੀ ਤਰ੍ਹਾਂ ਧੋ ਕੇ ਤਿੰਨ ਚਾਰ ਪਾਣੀ ਔਰ ਸੁਕਾ ਲਈ ਹੈ। ਬਿਲਕੁਲ ਸੁੱਕੀ ਹੋਣੀ ਚਾਹੀਦੀ ਭਿੰਡੀ ਜਦੋਂ ਤੁਸੀਂ ਬਣਾਉਂਦੇ ਹੋ। ਅਗਰ ਤੁਹਾਡੀ ਭਿੰਡੀ ਗਿੱਲੀ ਹੋਈ ਤਾਂ ਲੇਸਲੀ ਬਣੇਗੀ। ਤੇ ਤੁਸੀਂ ਸਾਬਤ ਵੀ ਬਣਾਉਂਦੇ ਹੋਣੇ, ਪਰ ਅੱਜ ਤੁਸੀਂ ਕੱਟ ਕੇ ਬਣਾ ਕੇ ਦੇਖੋ, ਬਹੁਤ ਹੀ ਟੇਸਟੀ ਬਣਦੀ ਹੈ। ਔਰ ਜਿਸ ਵੇ ਨਾਲ ਮੈਂ ਬਣਾ ਰਹੀ ਹਾਂ, ਉਸੇ ਵੇ ਨਾਲ, ਇਸੇ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਹੀ ਵਧੀਆ ਬਣੇਗੀ। ਮੈਂ ਭਿੰਡੀ ਨੂੰ ਸਭ ਤੋਂ ਪਹਿਲੇ ਤੇਲ ਦੇ ਵਿੱਚ ਕੜਾਹੀ ਪਾ ਕੇ ਕੜਾਹੀ ਦੇ ਵਿੱਚ ਰੱਖਾਂਗੀ ਔਰ ਸਭ ਤੋਂ ਪਹਿਲੇ ਅਸੀਂ ਤੇਲ ਗਰਮ ਕਰਾਂਗੇ, ਠੀਕ ਹੈ ਜੀ। ਹਾਂਜੀ, ਇੱਕ ਕੜਛੀ ਮੈਂ ਤੇਲ ਦੀ ਪਾ ਦਿੱਤੀ ਹੈ ਤੇ ਇਹਦੇ 'ਚ ਅਸੀਂ ਸੌਂਫ, ਜੀਰਾ ਕੋਈ ਚੀਜ਼ ਨਹੀਂ ਪਾਵਾਂਗੇ, ਸਿਰਫ ਅਸੀਂ ਪਾਵਾਂਗੇ ਜਵੈਨ, ਕਿਉਂਕਿ ਜਿਹੜਾ ਜਵੈਨ ਦਾ ਫਲੇਵਰ ਭਿੰਡੀ ਦੇ ਵਿੱਚ ਆਉਂਦਾ ਨਾ, ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਹੈ। ਇਹ ਸਭ ਦੀ ਫੇਵਰੇਟ ਹੈ ਭਿੰਡੀ ਔਰ ਸਭ ਖੁਸ਼ ਹੋ ਕੇ ਖਾਂਦੇ ਨੇ, ਈਵਨ ਕਿ ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਨੇ। ਪਰ ਬਣੀ ਤਰੀਕੇ ਨਾਲ ਹੋਣੀ ਚਾਹੀਦੀ ਹੈ, ਖੱਟੀ ਖੱਟੀ ਬਣਨੀ ਚਾਹੀਦੀ ਹੈ, ਬਹੁਤ ਟੇਸਟੀ ਲੱਗਦੀ ਹੈ ਬੱਚਿਆਂ ਨੂੰ, ਅਗਰ ਤੁਸੀਂ ਤਰੀਕੇ ਨਾਲ ਬਣਾਈ ਹੋਏਗੀ ਤਾਂ। ਭਿੰਡੀ ਤਾਂ ਤੁਸੀਂ ਬਹੁਤ ਵਾਰੀ ਬਣਾਈ ਹੋਏਗੀ, ਪਰ ਅੱਜ ਮੇਰੇ ਤਰੀਕੇ ਨਾਲ ਬਣਾ ਕੇ ਦੇਖਣਾ। ਮੈਂ ਥੋੜ੍ਹੀ ਜਿਹੀ ਜਵੈਨ ਵੀ ਸੁੱਟ ਦਿੱਤੀ ਹੈ। ਜਵੈਨ ਦਾ ਫਲੇਵਰ ਇਹਦੇ ਵਿੱਚ ਬਹੁਤ ਵਧੀਆ ਆਉਂਦਾ। ਤੇ ਹੁਣ ਕੀ ਅਸੀਂ ਕਰਾਂਗੇ, ਭਿੰਡੀ ਨੂੰ ਅਸੀਂ ਪਾ ਦੇਵਾਂਗੇ, ਠੀਕ ਹੈ ਜੀ। ਨਾਲ ਹੀ ਅਸੀਂ ਭਿੰਡੀ ਨੂੰ ਪਾਵਾਂਗੇ, ਅਜੇ ਹੋਰ ਕੁਛ ਨਹੀਂ ਪਾਉਣਾ, ਸਿਰਫ ਅਸੀਂ ਭਿੰਡੀ ਪਾਣੀ ਹੈ ਔਰ ਇਹਨੂੰ ਹਲਕਾ ਹਲਕਾ ਹਿਲਾਉਂਦੇ ਰਹਿਣਾ। ਪੌਣੀ ਦੀ ਸਹਾਇਤਾ ਦੇ ਨਾਲ ਇਹਨੂੰ ਹਲਕਾ ਹਲਕਾ ਹਿਲਾਉਣਾ। ਇਹਦੇ 'ਚ ਕੜਛੀ ਬਿਲਕੁਲ ਨਹੀਂ ਮਾਰਨੀ, ਸਿਰਫ ਪੌਣੀ ਦੇ ਨਾਲ ਹੀ ਇਹਨੂੰ ਮਿਕਸ ਕਰਨਾ ਔਰ ਭੁੰਨਣਾ ਇਹਨੂੰ ਅੱਛੀ ਤਰ੍ਹਾਂ। ਸੇਕ ਬਿਲਕੁਲ ਸਿਮ ਤੇ ਰੱਖਣਾ, ਜ਼ਿਆਦਾ ਤੇਜ਼ ਨਹੀਂ ਰੱਖਣਾ, ਤਾਂ ਕਿ ਭਿੰਡੀ ਬਹੁਤ ਵਧੀਆ ਸਾਡੀ ਕਰਾਰੀ ਕਰਾਰੀ ਬਣੇ। ਜਦੋਂ ਵਿੱਚ ਪਾਣੀ ਰਹਿ ਜਾਂਦਾ ਨਾ, ਤੇ ਉਹ ਲੇਸ ਛੱਡ ਦਿੰਦੀ ਹੈ। ਤੇ ਇਸ ਵਾਸਤੇ ਸਾਨੂੰ ਇਹਦੇ ਜਿਸ ਚੀਜ਼ ਦਾ ਬਹੁਤ ਧਿਆਨ ਰੱਖਣਾ ਪੈਂਦਾ ਕਿ ਭਿੰਡੀ ਨੂੰ ਚੰਗੀ ਤਰ੍ਹਾਂ ਅਸੀਂ ਸੁਕਾ ਲਈਏ। ਬਸ ਹੁਣ ਇਹਨੂੰ ਅਸੀਂ 2 ਕੁ ਮਿੰਟ ਇਹਨੂੰ ਭੁੰਨਾਂਗੇ, ਉਸ ਤੋਂ ਬਾਅਦ ਅਸੀਂ ਪਿਆਜ਼ ਤੇ ਹਰੀ ਮਿਰਚ ਪਾਵਾਂਗੇ। ਦੇਖੋ ਜੀ, ਪਰ ਇਹਦੇ ਉੱਤੇ ਢੱਕਣ ਬਿਲਕੁਲ ਨਹੀਂ ਦੇਣਾ। ਇਹ ਗਲਤੀ ਕਦੀ ਵੀ ਨਾ ਕਰਨਾ, ਕਿਉਂਕਿ ਜਦੋਂ ਅਸੀਂ ਢੱਕਣ ਦਿੰਦੇ ਹਾਂ, ਸਟੀਮ ਦੇ ਨਾਲ ਵਿੱਚ ਪਾਣੀ ਹੋ ਜਾਂਦਾ ਤੇ ਪਾਣੀ ਦੇ ਨਾਲ ਇਹ ਲੇਸ ਛੱਡ ਜਾਂਦੀ ਹੈ। ਤੇ ਬਿਲਕੁਲ ਓਪਨ, ਜਦੋਂ ਵੀ ਭਿੰਡੀ ਬਣਾਉਣੀ, ਓਪਨ ਬਣਾਉਣੀ ਹੈ, ਚਾਹੇ ਨੋਨ ਸਟਿਕ 'ਚ ਬਣਾਓ, ਚਾਹੇ ਤੁਸੀਂ ਐਲੂਮੀਨੀਅਮ 'ਚ ਬਣਾਓ, ਚਾਹੇ ਲੋਹੇ ਦੀ ਕੜਾਹੀ 'ਚ ਬਣਾਓ, ਪਰ ਓਪਨ ਬਣਾਉਣੀ ਹੈ, ਬਿਲਕੁਲ ਵੀ ਇਹਨੂੰ ਢੱਕਣ ਨਹੀਂ ਦੇਣਾ, ਠੀਕ ਹੈ ਜੀ। ਹਾਂਜੀ, 2-2.5 ਮਿੰਟ ਹੋ ਗਏ ਨੇ ਸਾਨੂੰ ਭਿੰਡੀ ਨੂੰ ਭੁੰਨਦੇ ਹੋਏ ਤੇ ਭਿੰਡੀ ਤੁਹਾਨੂੰ ਪਤਾ ਹੈ ਬਹੁਤ ਜਲਦੀ ਗਲ ਜਾਂਦੀ ਹੈ। ਹੁਣ ਅਸੀਂ ਪਾਵਾਂਗੇ ਹਰੀ ਮਿਰਚ। ਹਰੀ ਮਿਰਚ ਦਾ ਇਹਦੇ 'ਚ ਬਹੁਤ ਵਧੀਆ ਫਲੇਵਰ ਆਉਂਦਾ ਹੈ। ਔਰ ਨਾਲ ਹੀ ਅਸੀਂ ਪਾ ਦਾਂਗੇ ਲੰਬੇ ਲੰਬੇ ਕੱਟੇ ਹੋਏ ਪਿਆਜ਼, ਠੀਕ ਹੈ। ਬਰੀਕ ਬਰੀਕ ਲੰਬੇ ਲੰਬੇ ਕੱਟਣੇ ਨੇ, ਇਹਦੇ 'ਚ ਬਹੁਤ ਹੀ ਟੇਸਟੀ ਲੱਗਦੇ ਨੇ। ਪਤਲੇ ਪਤਲੇ ਪਿਆਜ਼ ਲੰਬੇ ਕੱਟ ਕੇ ਪਾਏ ਹੋਣ ਔਰ ਜ਼ਿਆਦਾ ਗਲੇ ਵੀ ਨਹੀਂ ਹੁੰਦੇ, ਕਿਉਂਕਿ ਅਸੀਂ ਬਾਅਦ 'ਚ ਪਾਉਂਦੇ ਹਾਂ ਤੇ ਕੱਚੇ ਕੱਚੇ ਬਹੁਤ ਸਵਾਦ ਲੱਗਦੇ ਨੇ ਇਹਦੇ 'ਚ। ਹੁਣ ਅਸੀਂ ਇਹਨੂੰ ਸਾਰਾ ਕੁਛ ਮਿਕਸ ਕਰ ਦਾਂਗੇ।
ਤੇ ਇਹਨੂੰ ਅਸੀਂ ਮਿਰਚ ਮਸਾਲੇ ਪਾ ਕੇ ਪੱਕਣ ਦੇਵਾਂਗੇ, ਠੀਕ ਹੈ ਜੀ। ਪਹਿਲੇ 1 ਮਿੰਟ ਇਹਨੂੰ ਅਸੀਂ ਭੁੰਨ ਲਈਏ ਚੰਗੀ ਤਰ੍ਹਾਂ, ਫਿਰ ਇਹਦੇ ਵਿੱਚ ਅਸੀਂ ਮਿਰਚ ਮਸਾਲੇ ਪਾਵਾਂਗੇ। ਬਹੁਤ ਹੀ ਵਧੀਆ ਤੇ ਬਹੁਤ ਹੀ ਹੈਲਦੀ ਟੇਸਟੀ ਬਣਦੀ ਹੈ। ਔਰ ਜ਼ਿਆਦਾ ਤੁਸੀਂ ਇਹਦੇ 'ਚ ਤੇਲ ਵੀ ਨਹੀਂ ਪਾਉਣਾ, ਕਿਉਂਕਿ ਨੋਨ ਸਟਿਕ 'ਚ ਬਣਾ ਰਹੇ ਹੋ ਤੇ ਲਿਮਟ ਦਾ ਹੀ ਤੇਲ ਪਾਉਣਾ, ਇੱਕ ਕੜਛੀ ਤੋਂ ਜ਼ਿਆਦਾ ਨਹੀਂ ਪਾਉਣਾ। ਫਿਰ ਜ਼ਿਆਦਾ ਤੇਲ ਵਾਲੀ ਵੀ ਜ਼ਿਆਦਾ ਸਵਾਦ ਨਹੀਂ ਲੱਗਦੀ ਤੇ ਬਹੁਤ ਹੀ ਵਧੀਆ ਬਣੇਗੀ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ, ਠੀਕ ਹੈ ਜੀ। ਅਸੀਂ ਹੁਣ ਪਾਵਾਂਗੇ ਨਮਕ, ਮਿਰਚ ਮਸਾਲੇ। ਹਾਂਜੀ, ਭਿੰਡੀ ਵਿੱਚ ਮੈਂ ਸਭ ਤੋਂ ਪਹਿਲੇ ਆਂਵਲੇ ਦਾ ਪਾਊਡਰ ਪਾਉਂਦੀ ਹਾਂ, ਕਿਉਂਕਿ ਮੈਂ ਸੁੱਕੀਆਂ ਸਬਜ਼ੀਆਂ ਵਿੱਚ ਜ਼ਰੂਰ ਪਾਉਂਦੀ ਹਾਂ। ਮੈਂ ਰੈਸਪੀ ਤੁਹਾਨੂੰ ਪਾਈ ਹੋਈ ਹੈ ਕਿ ਮੈਂ ਇਹਨੂੰ ਸੁੱਕਾ ਜਿਹੜਾ ਆਂਵਲਾ ਘਰ ਹੀ ਬਣਾਉਂਦੀ ਹਾਂ। ਮੈਂ ਦੋ ਤਿੰਨ ਇਸ ਤਰ੍ਹਾਂ ਦੀਆਂ ਡੱਬੀਆਂ ਭਰ ਕੇ ਰੱਖੀਆਂ ਹੋਈਆਂ ਨੇ। ਔਰ ਇਹਦੇ ਵਿੱਚ ਮੈਂ ਸੌਂਫ, ਜੀਰਾ, ਜਵੈਣ ਨੂੰ ਥੋੜ੍ਹਾ ਜਿਹਾ ਭੁੰਨ ਕੇ ਗ੍ਰਾਈਂਡ ਕਰਕੇ ਉਹ ਵੀ ਪਾਇਆ ਹੋਇਆ ਹੈ। ਔਰ ਨਾਲ ਹੀ ਮੈਂ ਹਿੰਗ ਤੇ ਕਾਲਾ ਨਮਕ ਵੀ ਪਾਇਆ ਪਿਆ। ਤੇ ਇਹ ਮੈਂ ਸਾਰਾ ਮਸਾਲਾ ਨਾ ਬਣਾ ਕੇ ਰੱਖਿਆ ਹੋਇਆ। ਔਰ ਇਹ ਜਦੋਂ ਤੁਸੀਂ ਸੁੱਕੀਆਂ ਸਬਜ਼ੀਆਂ 'ਚ ਪਾਉਂਦੇ ਆ ਨਾ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ, ਇੰਨੀਆਂ ਟੇਸਟੀ ਬਣਦੀਆਂ ਨੇ। ਕੱਲ੍ਹ ਮੈਂ ਕਰੇਲੇ ਵੀ ਬਣਾਏ ਸੀ ਤੇ ਉਹਦੇ ਵਿੱਚ ਵੀ ਮੈਂ ਇਹੀ ਮਸਾਲਾ ਪਾਇਆ ਸੀ ਔਰ ਇੰਨਾ ਫਲੇਵਰ ਇਹਦਾ ਵਧੀਆ ਆਉਂਦਾ ਨਾ। ਸਰਦੀਆਂ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਕਿਸ ਤਰ੍ਹਾਂ ਤੁਸੀਂ ਆਂਵਲਿਆਂ ਨੂੰ ਸੇਵ ਕਰਨਾ ਹੈ। ਇਹ ਦੇਖੋ ਜੀ, ਮੈਂ ਘੱਟ ਤੋਂ ਘੱਟ 1 ਚਮਚ ਇਹ ਪਾਵਾਂਗੀ। ਇਹਦੇ ਵਿੱਚ ਸੌਂਫ, ਜੀਰਾ, ਜਵੈਣ, ਹਿੰਗ, ਕਾਲਾ ਨਮਕ ਸਭ ਕੁਝ ਹੈ। ਔਰ ਇਹਦੇ ਨਾਲ ਸੁੱਕੀਆਂ ਸਬਜ਼ੀਆਂ, ਅਗਰ ਤੁਸੀਂ ਆਲੂ ਬਣਾਉਂਦੇ ਹੋ ਸੁੱਕੇ, ਆਲੂ ਗੋਭੀ ਬਣਾਉਂਦੇ ਹੋ ਜਾਂ ਆਲੂ ਮਟਰ ਗਾਜਰਾਂ ਬਣਾਉਂਦੇ ਹੋ, ਭਿੰਡੀ ਬਣਾਉਂਦੇ ਹੋ, ਕਰੇਲੇ ਬਣਾਉਂਦੇ ਹੋ, ਇਹ ਸਾਰੀਆਂ ਸਬਜ਼ੀਆਂ ਦੇ ਵਿੱਚ ਬਹੁਤ ਹੀ ਟੇਸਟੀ ਲੱਗਦਾ, ਬਹੁਤ ਜ਼ਿਆਦਾ ਵਧੀਆ ਇਹਦਾ ਫਲੇਵਰ ਆਉਂਦਾ। ਔਰ ਤੁਸੀਂ ਜਦੋਂ ਸਰਦੀ ਆਏਗੀ, ਜ਼ਰੂਰ ਇੱਕ ਵਾਰੀ ਬਣਾ ਕੇ ਰੱਖਣਾ। 2 ਕੁ ਕਿਲੋ ਆਂਵਲੇ ਲੈ ਕੇ ਉਹਨੂੰ ਕੱਦੂਕਸ ਕਰਕੇ ਤੇ ਉਹਨੂੰ ਸੁਕਾ ਲੈਣਾ ਤੇ ਉਸ ਤੋਂ ਬਾਅਦ ਉਹਨੂੰ ਸੁੱਕੇ ਆਂਵਲਿਆਂ ਨੂੰ ਗ੍ਰਾਈਂਡ ਕਰ ਲੈਣਾ ਤੇ ਬਿਲਕੁਲ ਇਸ ਤਰ੍ਹਾਂ ਦਾ ਪਾਊਡਰ ਬਣ ਜਾਏਗਾ। ਇਹ ਦੇਖੋ ਜੀ, ਬਿਲਕੁਲ ਅੱਛੀ ਤਰ੍ਹਾਂ ਮਿਕਸੀ 'ਚ ਗ੍ਰਾਈਂਡ ਕਰ ਲੈਣਾ ਤੇ ਪਾਊਡਰ ਬਹੁਤ ਵਧੀਆ ਬਣੇਗਾ। ਹੁਣ ਅਸੀਂ ਪਾਵਾਂਗੇ ਮਿਰਚ ਮਸਾਲੇ। ਲੋੜ ਦੇ ਮੁਤਾਬਿਕ ਤੁਸੀਂ ਨਮਕ ਪਾਣਾ। ਮੈਂ 1.5 ਚਮਚ ਹੀ ਪਾ ਰਹੀ ਹਾਂ, ਕਿਉਂਕਿ ਅੱਧਾ ਕਿਲੋ ਭਿੰਡੀ ਸੀ, ਬਹੁਤ ਹੈ 1.5 ਚਮਚ ਇਹਦੇ ਵਿੱਚ। ਤੇ ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਕਈ ਲੋਕ ਵੈਸੇ ਇਹਦੇ 'ਚ ਹਲਦੀ ਨਹੀਂ ਪਾਉਂਦੇ, ਇਹ ਤੁਹਾਡੀ ਆਪਣੀ ਮਰਜ਼ੀ ਤੇ ਡਿਪੈਂਡ ਹੈ। ਥੋੜ੍ਹੀ ਮੈਂ ਦੇਗੀ ਮਿਰਚ ਵੀ ਪਾਵਾਂਗੀ ਕਲਰ ਵਾਸਤੇ, ਔਰ ਗਰਮ ਮਸਾਲਾ ਤੇ ਨਾਲ ਹੀ ਸੁੱਕਾ ਧਨੀਆ ਪਾਵਾਂਗੀ। ਸੁੱਕੇ ਧਨੀਆ ਦਾ ਬਹੁਤ ਵਧੀਆ ਇਹਦੇ 'ਚ ਫਲੇਵਰ ਆਉਂਦਾ। ਤੇ ਅਸੀਂ ਹੁਣ ਇਹਨੂੰ ਹਲਕੇ ਹਲਕੇ ਸੇਕ ਤੇ ਭੁੰਨਾਂਗੇ, ਬਿਲਕੁਲ ਵੀ ਉੱਪਰ ਢੱਕਣ ਨਹੀਂ ਦੇਣਾ, ਚਾਹੇ ਤੁਹਾਡੀ ਗਲੇ 10 ਮਿੰਟ, ਚਾਹੇ 15 ਮਿੰਟ 'ਚ, ਪਰ ਤੁਸੀਂ ਇਹਨੂੰ ਸਿਮ ਤੇ ਬਣਾਉਣਾ ਔਰ ਬਿਨਾਂ ਢੱਕਣ ਤੋਂ ਬਣਾਉਣਾ, ਠੀਕ ਹੈ ਜੀ।
ਕਿੰਨਾ ਵਧੀਆ ਫਲੇਵਰ ਆਏਗਾ ਇਹਦਾ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਤੇ ਟੇਸਟ ਵੀ ਬਹੁਤ ਹੀ ਵਧੀਆ ਆਏਗਾ। ਥੋੜ੍ਹੀ ਜਿਹੀ ਇੱਥੇ ਰੱਖੀ ਸੀ। ਤੇ ਇਹ ਦੇਖੋ ਜੀ, ਹੁਣ ਅਸੀਂ ਇਹਨੂੰ ਇਸ ਤਰ੍ਹਾਂ ਹੀ ਰੱਖ ਦੇਣਾ ਬਿਲਕੁਲ, ਤੇ ਆਪਣੇ ਆਪ ਸਿਮ ਤੇ ਬਣਦਾ ਰਹੇਗਾ। ਅੱਧੀ ਤਾਂ ਤੁਹਾਡੀ ਪਹਿਲੀ ਵੈਸੇ ਪੱਕ ਜਾਂਦੀ ਜਦੋਂ ਤੁਸੀਂ ਭੁੰਨਦੇ ਹੋ ਤੇਲ ਦੇ ਵਿੱਚ, ਤੇ ਅੱਧੀ ਵੈਸੇ ਗਲੀ ਹੁੰਦੀ ਹੈ, ਤੇ ਹੁਣ ਜਿਹੜਾ ਥੋੜ੍ਹਾ ਬਹੁਤਾ ਰਹਿ ਜਾਏਗੀ ਕਸਰ, ਉਹ ਵੀ ਨਿਕਲ ਜਾਏਗੀ। ਠੀਕ ਹੈ ਜੀ। ਤੇ ਇਹਨੂੰ ਹੁਣ ਅਸੀਂ 2 ਮਿੰਟ ਬਾਅਦ ਚੈੱਕ ਕਰਾਂਗੇ ਕਿ ਕਿੰਨੀ ਕੁ ਬਣ ਗਈ ਹੈ ਤੇ ਕਿਸ ਤਰ੍ਹਾਂ ਦੀ ਬਣੀ ਹੈ। ਇਹਦੇ 'ਚ ਅਦਰਕ ਲਸਣ ਬਿਲਕੁਲ ਨਾ ਪਾਓ, ਕਿਉਂਕਿ ਇਹਦਾ ਟੇਸਟ ਬਿਲਕੁਲ ਚੇਂਜ ਹੋ ਜਾਂਦਾ ਹੈ ਅਦਰਕ ਲਸਣ ਨਾਲ, ਕਿਉਂਕਿ ਜਿਹੜੀ ਭਿੰਡੀ ਹੁੰਦੀ ਹੈ ਬਿਲਕੁਲ ਫਿੱਕੀ ਹੁੰਦੀ ਹੈ। ਅਸੀਂ ਇਹਨੂੰ ਟੇਸਟ ਕਰਨ ਵਾਸਤੇ ਮਿਰਚ ਮਸਾਲੇ ਪਾ ਕੇ ਤੇ ਇਹਦਾ ਟੇਸਟ ਬਣਾਉਂਦੇ ਹਾਂ। ਬਿਲਕੁਲ ਫਿੱਕੀ ਹੁੰਦੀ ਹੈ ਭਿੰਡੀ, ਇਹਦਾ ਕੋਈ ਆਪਣਾ ਟੇਸਟ ਨਹੀਂ ਹੁੰਦਾ। ਇਸ ਵਾਸਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਲਸਣ ਤੇ ਅਦਰਕ ਨਾ ਪਾਓ। ਅਗਰ ਫਿਰ ਵੀ ਤੁਹਾਨੂੰ ਬਹੁਤ ਵਧੀਆ ਲੱਗਦਾ ਤੇ ਲਸਣ ਪਾ ਸਕਦੇ ਹੋ, ਅਦਰਕ ਨਾ ਪਾਓ ਇਹਦੇ 'ਚ, ਕਿਉਂਕਿ ਇਹਦਾ ਟੇਸਟ ਸਾਰਾ ਖਰਾਬ ਹੋ ਜਾਂਦਾ। ਤੁਸੀਂ ਕਰਕੇ ਵੀ ਦੇਖ ਲੈਣਾ, ਇੱਕ ਵਾਰੀ ਬਿਨਾਂ ਲਸਣ ਅਦਰਕ ਤੋਂ ਬਣਾਉਣਾ ਔਰ ਇੱਕ ਵਾਰੀ ਲਸਣ ਅਦਰਕ ਪਾ ਕੇ ਬਣਾਉਣਾ, ਤੇ ਤੁਹਾਨੂੰ ਆਪਣੇ ਆਪ ਟੇਸਟ ਦਾ ਪਤਾ ਲੱਗ ਜਾਏਗਾ, ਫਲੇਵਰ ਕਿਸ ਤਰ੍ਹਾਂ ਦਾ ਆਉਂਦਾ। ਠੀਕ ਹੈ ਜੀ। ਜ਼ਰੂਰ ਇਹੀ ਕੋਸ਼ਿਸ਼ ਕਰਿਆ ਕਰੋ, ਨਾ ਹੀ ਪਾਇਆ ਕਰੋ। ਅਗਰ ਪਾਣੀ ਹੈ ਤੇ ਪੇਸਟ ਤੁਸੀਂ ਲਸਣ ਦੀ ਬਰੀਕ ਕਰਕੇ ਬਿਲਕੁਲ ਪਾ ਸਕਦੇ ਹੋ। ਹੋਰ ਇਸ ਤੋਂ ਬਾਅਦ ਅਸੀਂ ਹੁਣ ਚੈੱਕ ਕਰਦੇ ਹਾਂ ਕਿ ਕਿਸ ਤਰ੍ਹਾਂ ਦੀ ਬਣੀ ਹੈ ਭਿੰਡੀ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਭਿੰਡੀ ਸਾਡੀ ਬਿਲਕੁਲ ਤਿਆਰ ਹੋ ਗਈ ਹੈ। ਔਰ ਦੇਖ ਲਓ, ਝਟਪਟ ਬਣਨੇ ਵਾਲੀ ਭਿੰਡੀ। ਅਗਰ ਤੁਸੀਂ ਸਵੇਰੇ ਜੌਬ ਤੇ ਜਾਣਾ ਜਾਂ ਆਪਣੇ ਹਸਬੈਂਡ ਨੂੰ, ਬੱਚਿਆਂ ਨੂੰ ਟਿਫਿਨ ਦੇਣਾ, ਤੇ ਸਿਰਫ 5-7 ਮਿੰਟ 'ਚ ਭਿੰਡੀ ਬਣ ਜਾਂਦੀ ਹੈ, ਅਗਰ ਤੁਸੀਂ ਤਿਆਰੀ ਪਹਿਲੇ ਕੀਤੀ ਹੋਵੇ ਤੇ। ਬਹੁਤ ਹੀ ਵਧੀਆ ਬਣਦੀ ਹੈ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਔਰ ਜਿਹੜਾ ਮੈਂ ਤੁਹਾਨੂੰ ਮਸਾਲਾ ਦੱਸਿਆ, ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ, ਕਿਉਂਕਿ ਆਂਵਲੇ ਅੱਜ ਕੱਲ੍ਹ ਤੇ ਮਿਲਣਗੇ ਨਹੀਂ, ਪਰ ਅੱਗੋਂ ਤੁਸੀਂ ਜ਼ਰੂਰ ਲੈ ਕੇ ਰੱਖਣਾ। ਤੇ ਉਨੀ ਦੇਰ ਤੁਸੀਂ ਆਮਚੂਰਨ ਵਗੈਰਾ ਪਾ ਸਕਦੇ ਹੋ ਖੱਟੇ ਵਾਸਤੇ। ਤੇ ਹੁਣ ਮੈਂ ਤੁਹਾਨੂੰ ਪਲੇਟ 'ਚ ਕੱਢ ਕੇ ਦਿਖਾਉਂਦੀ ਹਾਂ ਕਿੰਨੀ ਵਧੀਆ ਭਿੰਡੀ ਬਣੀ ਹੈ ਔਰ ਕਿੰਨਾ ਮਜ਼ਾ ਆਉਂਦਾ ਖਾ ਕੇ, ਪਰੌਂਠੀ ਦੇ ਨਾਲ, ਪੂੜੀ ਦੇ ਨਾਲ, ਫੁਲਕੇ ਦੇ ਨਾਲ। ਤੰਦੂਰੀ ਫੁਲਕਾ ਬਣਾਓ, ਨਾਨ ਬਣਾਓ, ਬਹੁਤ ਹੀ ਵਧੀਆ ਲੱਗਦਾ। ਇਹ ਦੇਖੋ ਜੀ, ਭਿੰਡੀ ਤੁਸੀਂ ਦੇਖੋ ਕਿੰਨੀ ਸੋਹਣੀ ਬਣੀ ਹੈ ਔਰ ਕਿੰਨੀ ਵਧੀਆ ਲੱਗ ਰਹੀ ਹੈ। ਦੇਖਣ 'ਚ ਕਿੰਨੀ ਵਧੀਆ ਲੱਗ ਰਹੀ ਹੈ ਔਰ ਖਾਣ 'ਚ ਤੇ ਬਹੁਤ ਹੀ ਵਧੀਆ ਹੋਏਗੀ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਔਰ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਸਰਦੀਆਂ ਆਉਣ ਤੇ ਆਂਵਲੇ ਦਾ ਵੀ ਜ਼ਰੂਰ ਇਸਤੇਮਾਲ ਕਰਨਾ। ਤੁਹਾਨੂੰ ਪਤਾ ਹੈ ਸਿਹਤ ਵਾਸਤੇ ਆਂਵਲਾ ਕਿੰਨਾ ਵਧੀਆ। ਅਗਰ ਅਸੀਂ ਬੱਚਿਆਂ ਨੂੰ ਰੂਟੀਨ ਦੇ ਵਿੱਚ ਇਸ ਤਰ੍ਹਾਂ ਹੀ ਦਿੰਦੇ ਰਵਾਂਗੇ ਤੇ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਤੇ ਕੋਈ ਫਰਕ ਨਹੀਂ ਪਏਗਾ ਔਰ ਜਿਹੜੇ ਪੇਟ ਹੈ ਉਹ ਵੀ ਸੈੱਟ ਰਹੇਗਾ। ਠੀਕ ਹੈ ਜੀ। ਤੇ ਇੱਕ ਵਾਰੀ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਨਾ ਔਰ ਆਉਣ ਵਾਲੇ ਸਰਦੀ ਦੇ ਵਿੱਚ ਤੁਸੀਂ ਆਂਵਲਾ ਜ਼ਰੂਰ ਉਹਨੂੰ, ਮੈਂ ਤੁਹਾਨੂੰ ਇੱਕ ਵਾਰੀ ਰੈਸਪੀ ਫਿਰ ਦੁਬਾਰਾ ਸਰਦੀ ਦੇ ਵਿੱਚ ਪਾਵਾਂਗੀ ਕਿ ਆਂਵਲਿਆਂ ਨੂੰ ਕਿਸ ਤਰ੍ਹਾਂ ਮੈਂ ਧੋ ਕੇ ਉਹਨੂੰ ਕੱਦੂਕਸ ਕਰਕੇ ਤੇ ਸੁਕਾਇਆ। ਦੋ ਤਿੰਨ ਧੁੱਪਾਂ ਦਵਾਓ ਤੇ ਸੁੱਕ ਜਾਂਦਾ, ਚਾਹੇ ਤੁਸੀਂ ਪੱਖੇ ਥੱਲੇ ਹੀ ਸੁਕਾ ਲਓ ਉਹਨੂੰ, ਕਿਉਂਕਿ ਕੱਦੂਕਸ ਕੀਤਾ ਹੁੰਦਾ, ਬਰੀਕ ਬਰੀਕ ਹੁੰਦਾ, 2-3 ਦਿਨ ਹੀ ਲੈਂਦਾ ਮਸਾਂ ਹੀ।
ਤੇ ਬੜੇ ਮਜ਼ੇ ਨਾਲ ਤੁਸੀਂ ਸਾਰੀ ਗਰਮੀਆਂ ਨੂੰ ਇਸਤੇਮਾਲ ਕਰ ਸਕਦੇ ਹੋ। ਮੇਰੇ ਕੋਲ ਇੰਨਾ ਕੁ ਪਿਆ ਕਿ ਮੇਰੇ ਦੋ ਸੀਜ਼ਨ ਉਹਦੇ 'ਚ ਨਿਕਲ ਸਕਦੇ ਨੇ, ਪਰ ਜਦੋਂ ਕਦੀ ਪੇਟ ਬੱਚਿਆਂ ਦਾ ਖਰਾਬ ਹੋਵੇ ਜਾਂ ਵੈਸੇ ਪ੍ਰੋਬਲਮ ਹੋਵੇ ਗੈਸ ਦੀ, ਤੇ ਮੈਂ ਇੱਕ ਚਮਚ ਦੇ ਦਿੰਦੀ ਹਾਂ, ਆਪ ਵੀ ਖਾ ਲੈਂਦੀ ਹਾਂ। ਛੋਟਾ ਇੱਕ ਚਮਚ ਲੈ ਲਓ ਤੇ ਬਹੁਤ ਹੀ ਵਧੀਆ ਰਹਿੰਦਾ, ਪੇਟ ਇੱਕਦਮ ਸੈੱਟ ਹੋ ਜਾਂਦਾ ਔਰ ਫਰੈਸ਼ ਵੀ ਬੰਦਾ ਆਰਾਮ ਨਾਲ ਹੋ ਜਾਂਦਾ। ਔਰ ਇਸ ਵਾਸਤੇ ਤੁਸੀਂ ਇਹ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ, ਠੀਕ ਹੈ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।